ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਪਾਇਆ। ਤੇ ਡਿਜ਼ਾਈਨ ਬਹੁਤ ਸੋਹਣਾ ਜੀ ਤੇ ਬਹੁਤ ਸੌਖਾ ਹੈ ਤੇ ਸੋਹਣਾ ਵੀ ਬਹੁਤ ਲੱਗਦਾ ਤੇ ਜਲਦੀ ਵੀ ਬਹੁਤ ਬਣਦਾ। ਤੇ ਆਪਾਂ ਆਹ ਕੁੰਡੇ ਪਾ ਕੇ ਤੇ ਇੱਕ ਸਿਲਾਈ ਆਪਾਂ ਸਿੱਧੇ ਪਾਸੇ ਉਲਟੀ ਬਣਾ ਲਈਏ ਜੀ। ਤੇ ਹੁਣ ਆਪਾਂ ਡਿਜ਼ਾਈਨ ਕਰਦੇ ਹਾਂ ਸਟਾਰਟ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਨਵੇਂ ਦੇਖਣ ਵਾਲੇ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਦੇਣ ਜੀ। ਹੁਣ ਆਪਾਂ ਇੱਕ ਕੁੰਡਾ ਉਤਾਰ ਲਿਆ, ਇੱਥੇ ਆਪਾਂ ਇੱਕ ਕੁੰਡਾ ਉਲਟਾ ਬਣਾਵਾਂਗੇ, ਇੱਕ ਕੁੰਡਾ ਸਿੱਧਾ, ਫਿਰ ਬਣਾਵਾਂਗੇ ਜੀ ਆਪਾਂ ਦੋ ਕੁੰਡੇ ਉਲਟੇ। ਹੁਣ ਆਪਾਂ ਆਹ ਤਿੰਨ ਕੁੰਡੇ ਛੱਡ ਕੇ, ਆਹ ਕੁੰਡਾ ਡਿਜ਼ਾਈਨ ਦਾ, ਤਿੰਨ ਕੁੰਡੇ ਮੰਨ ਲਓ ਆਹ ਹੋ ਗਏ, ਆਹ ਦੋ ਕੁੰਡੇ ਛੱਡ ਕੇ ਤੇ ਹੁਣ ਆਪਾਂ ਬਣਾਵਾਂਗੇ ਜੀ ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ। ਇਸ ਤਰ੍ਹਾਂ ਕਰਦੇ ਕਰਦੇ ਆਪਾਂ ਪੂਰੀ ਸਿਲਾਈ ਕੰਪਲੀਟ ਕਰਨੀ ਹੈ। ਆਹ ਲਓ ਜੀ, ਆਪਾਂ ਦੋ ਕੁੰਡੇ ਬਣਾ ਲਏ ਉਲਟੇ ਲਾਸਟ ਤੇ ਵੀ, ਤੇ ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ। ਉਲਟੀ ਸਾਈਡ ਵੀ ਆਪਾਂ ਜਿਵੇਂ ਦੇ ਆਪਣੇ ਕੋਲੇ ਕੁੰਡੇ ਹੈਗੇ ਆ, ਇਹ ਆਪਾਂ ਉਵੇਂ ਦੇ ਬਣਾਉਣੇ ਆ, ਸਿੱਧੇ ਤੇ ਸਿੱਧਾ, ਉਲਟੇ ਤੇ ਉਲਟਾ। ਇੱਕ ਸਿੱਧਾ ਬਣਾ ਲਿਆ, ਇੱਕ ਉਲਟਾ। ਹੁਣ ਆਪਾਂ ਦੋ ਕੁੰਡੇ ਸਿੱਧੇ ਬਣਾਵਾਂਗੇ, ਇੱਕ ਉਲਟਾ। ਇਹ ਵੀ ਆਪਾਂ ਸਾਰੀ ਸਿਲਾਈ ਇਸੇ ਤਰ੍ਹਾਂ ਕੰਪਲੀਟ ਕਰ ਲਈ। ਸਿੱਧੇ ਪਾਸੇ ਆ ਗਏ ਜੀ ਆਪਾਂ ਆਹ ਕੁੰਡੇ ਬਣਾ ਲਏ ਸੀਗੇ, ਇੱਕ ਉਲਟਾ ਇੱਕ ਸਿੱਧਾ। ਤੇ ਅੱਗੇ ਆਪਾਂ ਦੋ ਕੁੰਡੇ ਉਲਟੇ ਬਣਾਵਾਂਗੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ।
ਉਲਟੀ ਸਿਲਾਈ ਆਪਾਂ ਬਣਾ ਕੇ ਫਿਰ ਮਿਲਦੇ ਹਾਂ ਜੀ। ਲਓ ਜੀ, ਆਪਾਂ ਆ ਗਏ ਸਿੱਧੇ ਪਾਸੇ। ਹੁਣ ਆਪਾਂ ਇੱਕ ਕੁੰਡਾ ਤਾਰਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ। ਹੁਣ ਜਿਹੜਾ ਆਪਣਾ ਇੱਕ ਕੁੰਡਾ ਆਪਾਂ ਸਿੱਧਾ ਬਣਾਇਆ, ਇਹਦੇ ਤੇ ਆਪਾਂ ਬਣਾਵਾਂਗੇ ਜੀ ਡਿਜ਼ਾਈਨ। ਇਹ ਤੇ ਆਪਾਂ ਬਣਾਵਾਂਗੇ ਜੀ 1 ਤੋਂ 5 ਕੁੰਡੇ, 3, 4 ਤੇ 5। ਫਿਰ 2 ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, 2 ਕੁੰਡੇ ਉਲਟੇ। ਹੁਣ ਇਸ ਕੁੰਡੇ ਤੇ ਫਿਰ 1 ਤੋਂ ਆਪਾਂ 5 ਕੁੰਡੇ ਬਣਾਵਾਂਗੇ, 2 ਕੁੰਡੇ ਉਲਟੇ, ਆਹ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ, 2 ਕੁੰਡੇ ਉਲਟੇ। ਇਸ ਕੁੰਡੇ ਤੇ ਆਪਾਂ ਫਿਰ 1 ਤੋਂ 5 ਬਣਾ ਲਾਂਗੇ। ਆਹ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ, ਇੱਕ ਉਲਟਾ ਇੱਕ ਸਿੱਧਾ। ਉਲਟੀ ਸਾਈਡ ਆ ਗਈ ਜੀ, ਆਪਾਂ ਇੱਕ ਕੁੰਡਾ ਤਾਰਿਆ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਇੱਕ ਕੁੰਡਾ ਉਲਟਾ, 2 ਕੁੰਡੇ ਸਿੱਧੇ। ਜਿਹੜੇ ਆਪਾਂ ਹੁਣ ਪੰਜ ਕੁੰਡੇ ਬਣਾਏ ਸੀ, ਇਹਨਾਂ ਨੂੰ ਆਪਾਂ ਹੁਣ ਇਕੱਠਿਆਂ ਨੂੰ ਬਣਾ ਦੇਣਾ ਇਸ ਤਰ੍ਹਾਂ। ਪੰਜਾਂ ਤੋਂ ਇੱਕ ਕਰ ਦਾਂਗੇ, ਫਿਰ 2 ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, 2 ਕੁੰਡੇ ਸਿੱਧੇ। ਇੱਥੇ ਫਿਰ ਆਪਣੇ ਕੋਲੇ 5 ਕੁੰਡੇ ਆ ਗਏ, ਇਹਨਾਂ ਨੂੰ ਆਪਾਂ ਪੰਜਾਂ ਨੂੰ ਇਕੱਠੇ ਬਣਾ ਕੇ ਇੱਕ ਕੁੰਡਾ ਕਰ ਦਾਂਗੇ।
ਲਾਸਟ ਵਾਲੇ ਪੰਜ ਕੁੰਡੇ ਆ, ਇਹਨਾਂ ਨੂੰ ਵੀ ਆਪਾਂ ਇੱਕ ਕੁੰਡਾ ਬਣਾ ਦਿਆਂਗੇ, ਇੱਕ ਕੁੰਡਾ ਉਲਟਾ। ਆਪਾਂ ਸਿੱਧੇ ਪਾਸੇ ਆ ਗਏ, ਇੱਕ ਕੁੰਡਾ ਤਾਰਿਆ ਆਪਾਂ, ਇੱਕ ਕੁੰਡਾ ਉਲਟਾ ਬਣਾ ਲਿਆ, ਇੱਕ ਕੁੰਡਾ ਜਿਹੜਾ ਹੁਣ ਆਪਾਂ ਬਣਾਇਆ ਸੀ ਡਿਜ਼ਾਈਨ, ਇਹਨੂੰ ਆਪਾਂ ਹੁਣ ਸਿੱਧਾ ਬਣਾ ਲਵਾਂਗੇ। ਦੋ ਕੁੰਡੇ ਉਲਟੇ। ਹੁਣ ਜਿਹੜਾ ਆਪਣਾ ਆਹ ਵਾਲਾ ਕੁੰਡਾ ਆਪਾਂ ਇਹਦੇ ਤੇ ਬਣਾ ਲਵਾਂਗੇ ਪੰਜ ਕੁੰਡੇ। ਦੋ ਕੁੰਡੇ ਉਲਟੇ। ਆਹ ਵਾਲਾ ਕੁੰਡਾ ਹੁਣ ਆਪਾਂ ਸਿੱਧਾ ਬਣਾ ਲਵਾਂਗੇ। ਹੁਣ ਜਿਹੜਾ ਆਪਾਂ ਆਹ ਸਿੱਧਾ ਕੁੰਡਾ ਛੱਡਿਆ ਸੀਗਾ ਤੇ ਇਹਦੇ ਤੇ ਆਪਾਂ ਪੰਜ ਕੁੰਡੇ ਬਣਾ ਲਵਾਂਗੇ। ਆਹ ਲਾਸਟ ਵਾਲੇ ਤੇ ਵੀ ਆਪਾਂ ਪੰਜ ਕੁੰਡੇ ਬਣਾ ਲਵਾਂਗੇ। ਉਲਟੀ ਸਿਲਾਈ ਆਪਾਂ ਬਣਾ ਕੇ ਫੇਰ ਮਿਲਦੇ ਹਾਂ, ਤੇ ਨਹੀਂ ਚਲੋ ਇਸ ਤਰ੍ਹਾਂ ਹੀ ਬਣਾ ਲੈਂਦੇ ਹਾਂ, ਕਿਉਂਕਿ ਆਪਾਂ ਕੁੰਡੇ ਘਟਾਉਣੇ ਆ, ਕਈ ਵਾਰੀ ਨਹੀਂ ਧਿਆਨ ਰਹਿੰਦਾ। ਤਾਂ ਆਪਾਂ ਹੁਣ ਆਹ ਵਾਲੀ ਸਿਲਾਈ ਬਣਾ ਕੇ ਪੰਜਾਂ ਦਾ ਇੱਕ ਕਰਤਾ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਫਿਰ ਦੋ ਕੁੰਡੇ ਸਿੱਧੇ, ਅੱਗੇ ਫਿਰ ਪੰਜਾਂ ਦਾ ਇੱਕ।
ਅੱਜ ਆਪਣੇ ਦੋ ਡਿਜ਼ਾਈਨ ਬਣ ਗਏ। ਹੁਣ ਆਪਾਂ ਥੋੜ੍ਹਾ ਜਿਹਾ ਨਾ ਇਸੇ 'ਤੇ ਬਣਾ ਕੇ ਫਿਰ ਤੁਹਾਨੂੰ ਦਿਖਾਉਂਦੇ ਆ। ਮੈਂ ਅਲੱਗ ਤੋਂ ਨਹੀਂ ਬਣਾਇਆ ਸੀ, ਮੈਂ ਇਸੇ 'ਤੇ ਹੀ ਬਣਾਉਣੀ ਆ ਹੋਰ ਸਿਲਾਈਆਂ, ਫਿਰ ਮਿਲਦੇ ਆ ਜੀ। ਆਹ ਦੇਖੋ ਜੀ, ਆਪਾਂ ਇੰਨਾ ਸਾਰਾ ਡਿਜ਼ਾਈਨ ਬਣਾਇਆ ਤੇ ਬਸ ਆਹੀ ਆਪਾਂ ਵਿੱਚ ਆਪਣੇ ਚਾਰ ਚਾਰ ਸਿਲਾਈਆਂ ਦਾ ਗੈਪ ਬਣਦਾ ਜਾਂਦਾ ਆਹ ਵਾਲਾ, ਤੇ ਨਾਲ ਦੀ ਨਾਲ ਬਸ ਇਸ ਤਰ੍ਹਾਂ ਦੇਖੋ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਦੇਖੋ ਕਿੰਨਾ ਸੋਹਣਾ ਬਣਿਆ, ਤੇ ਕਿਸੇ ਵੀ ਰੰਗ 'ਤੇ ਬਣਾਓ ਬਹੁਤ ਸੋਹਣਾ ਲੱਗਦਾ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਤੇ ਚਲੋ ਜੀ, ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।